ਪੰਜਾਬ ਦੇ Garhshankar ਵਿੱਚ ਲੱਗ ਚੁੱਕੀ ਹੈ ਗਰਮ ਕੱਪੜਿਆਂ ਦੀ ਸਭ ਤੋਂ ਵੱਡੀ ਸੇਲ। ਆਜੋ ਤੁਹਾਨੂੰ ਦਿਖਾਉਂਦੇ ਹਾਂ। ਗਰਮ ਸ਼ਾਲ ਵਾਲਾ ਗਰਮ ਸੂਟ ਮਾਰਕੀਟ 'ਚ ਮਿਲੂਗਾ ਤੁਹਾਨੂੰ 1000 ਰੁਪਏ ਦਾ, ਪਰ ਇੱਥੇ ਤੁਹਾਨੂੰ ਮਿਲ ਜਾਣਾ 495 ਰੁਪਏ ਦਾ। Punjab cloth house ਇੰਨਾ ਕੁ ਮਸ਼ਹੂਰ ਕਲੋਥ ਹਾਊਸ ਹੈ ਕਿ ਰਾਹ ਚੱਲਦੇ ਬੰਦੇ ਨੂੰ ਜੇ ਤੁਸੀਂ ਪੁੱਛ ਲਓ ਨਾ ਕਿ ਕਿੱਥੇ ਆ ਕਲੋਥ ਹਾਊਸ, ਤੁਹਾਨੂੰ ਛੱਡਣ ਆਣਗੇ, ਕਹਿਣਗੇ ਆਹ ਦੇਖੋ ਭਾਜੀ, ਇੱਥੋਂ ਮਿਲਦੇ ਆ ਸਭ ਤੋਂ ਸਸਤੇ ਤੇ ਸਭ ਤੋਂ ਵਧੀਆ ਸੂਟ।
ਲਓ ਜੀ, ਦੇਖੋ ਕਿੰਨਾ ਸੋਹਣਾ ਗਰਮ ਸੂਟ ਆ ਗਿਆ, 3 ਮੀਟਰ ਬਾਟਮ, ਨਾਲੇ ਨਾ ਸ਼ਾਲ ਬਹੁਤ ਹੀ ਸੋਹਣਾ। ਮਾਰਕੀਟ ਪ੍ਰਾਈਸ ਇਹਦਾ ਹੈਗਾ 1000, ਅਸੀਂ ਦੇਣਾ ਓਨਲੀ 495 ਰੁਪਏ ਵਿੱਚ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਤੁਹਾਨੂੰ ਬਾਜ਼ਾਰ ਵਿੱਚ ਇਹ ਮਿਲਣਾ 1000 ਰੁਪਏ ਦਾ, ਸਾਡੇ ਕੋਲ ਮਿਲੂਗਾ ਓਨਲੀ 595 ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਪ੍ਰਿੰਟ ਸ਼ਾਲ, ਦੇਖੋ ਇਹਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਦਿਖਾਉਂਦਾ, ਬਹੁਤ ਹੀ ਪਿਆਰੀ ਪਿਆਰੀ ਡਿਜ਼ਾਈਨਿੰਗ ਆਈ ਆ। ਓਨਲੀ 595 ਰੁਪਏ ਵਿੱਚ। ਮਾਰਕੀਟ ਪ੍ਰਾਈਸ ਇਹਦਾ ਹੈਗਾ 1000 ਰੁਪਇਆ। ਦੇਖੋ ਸ਼ਾਲ ਕਿੰਨਾ ਸੋਹਣਾ, ਕੋਈ ਛੋਟਾ ਸ਼ਾਲ ਨਹੀਂ, ਪੂਰਾ ਵੱਡਾ ਸ਼ਾਲ, ਡਿਜ਼ਾਈਨਿੰਗ ਪ੍ਰਿੰਟ ਬਹੁਤ, ਹਰ ਰੋਜ਼ ਨਵੇਂ ਡਿਜ਼ਾਈਨ ਮਿਲੂਗੇ। ਆਹ ਦੇਖੋ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਸੇਮ ਰਾਮਟੈਕਸ ਪ੍ਰਿੰਟ ਹੈ, ਨਾਲ ਡਿਜ਼ਾਈਨ ਦੇਖੋ, ਸ਼ਾਲ ਦੇਖੋ ਇਹਦਾ ਕਿੰਨਾ ਪਿਆਰਾ। ਦੇਖੋ ਡਿਫਰੈਂਟ ਡਿਜ਼ਾਈਨਿੰਗ, ਡਿਫਰੈਂਟ ਕਲਰ, ਸਾਰਾ ਕੁਝ ਇਹਦੇ ਵਿੱਚ ਕਲਰ ਬਹੁਤ ਸੋਹਣੇ ਮਿਲਣਗੇ ਤੁਹਾਨੂੰ। ਆਹ ਦੇਖੋ ਇੱਕ ਆਹ ਡਿਜ਼ਾਈਨ ਬਹੁਤ ਹੀ ਸੋਹਣਾ ਡਿਜ਼ਾਈਨ, ਓਨਲੀ 595 ਰੁਪਏ ਵਿੱਚ।
ਭਾਜੀ, ਇੰਨੇ ਸਸਤੇ ਕੱਪੜੇ ਦੇ ਰਹੇ ਹੋ, ਕਿਤੇ ਬੁਰ ਤਾਂ ਨਹੀਂ ਆਜੂ ਇੱਥੇ?
ਬੋਰ ਬੋਰ ਕੁਛ ਨਹੀਂ ਭਾਜੀ, ਫੁੱਲ ਗਾਰੰਟੀ ਵਾਲੇ। ਆਮ ਤੁਹਾਨੂੰ ਪ੍ਰਿੰਟ ਮਿਲਣਾ, ਇਹਦੇ ਉੱਤੇ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਆ, ਨਾਲ ਇਹਦੇ ਨਾਲ ਪ੍ਰਿੰਟ ਸ਼ਾਲ। ਮਾਰਕੀਟ ਵਿੱਚ 12-1300 ਰੁਪਏ ਦਾ ਤੁਹਾਨੂੰ ਸਾਰਿਆਂ ਨੇ ਦੇਣਾ, ਅਸੀਂ ਦੇਣਾ ਓਨਲੀ 650 ਰੁਪਏ ਵਿੱਚ। ਲੋ ਜੀ ਦੇਖੋ, ਵਿਆਹ ਸ਼ਾਦੀਆਂ ਦੇ ਦਿਨ ਆ ਗਏ ਆ, ਸ਼ੁਰੂ ਹੋ ਗਏ ਆ। ਸਾਡੇ ਕੋਲ ਪਾਰਟੀ ਵੇਅਰ ਸੂਟ ਸਟਾਰਟਿੰਗ 500 ਰੁਪਏ ਤੋਂ ਲੈ ਕੇ 8-10 ਹਜ਼ਾਰ ਤੱਕ ਤੁਹਾਨੂੰ ਸੂਟ ਮਿਲੂਗੇ। ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ, ਡਿਜ਼ਾਈਨਿੰਗ ਦੇਖੋ ਕਿੰਨੀਆਂ ਸੋਹਣੀਆਂ, ਦੁਪੱਟੇ ਦੇਖੋ ਕਿੰਨੇ ਸੋਹਣੇ, ਜਾਲ ਹੈਵੀ, ਬਾਹਾਂ ਤੇ ਵਰਕ। ਇਹਦੇ ਵਿੱਚ ਡਿਜ਼ਾਈਨਿੰਗਾਂ ਜਿੰਨੀਆਂ ਮਰਜ਼ੀ ਦੇਖ ਲਓ, ਦਿਨ ਰਾਤ ਬੈਠੇ ਦੇਖੀ ਜਾ, ਸੂਟ ਨਹੀਂ ਮੁੱਕੋਗੇ। ਪੰਜਾਬੀ ਮੁੰਡਿਆਂ ਦੀ ਸ਼ਾਨ ਕੁੜਤਾ ਪਜਾਮਾ ਦੇਖੋ ਕਿੰਨਾ ਸੋਹਣਾ ਭਾਜੀ, ਗਰਮ ਆਇਆ, ਰੇਜ਼ਿੰਗ ਵਾਲਾ। ਬੈਕ ਦੇਖੋ ਇਹਦੀ ਰੇਜ਼ਿੰਗ ਵਾਲੀ ਆ, ਬਹੁਤ ਹੀ ਸੋਹਣੇ, ਇਹਦੇ ਵਿੱਚ ਕਲਰ ਬਹੁਤ ਸੋਹਣੇ ਆ ਗਰਮ ਵਿੱਚ।
ਕੁੜਤਾ ਪਜਾਮਾ ਉੱਪਰੋਂ ਦਿਖੂਗਾ ਬਿਲਕੁਲ ਸਿੰਪਲ ਤੇ ਅੰਦਰਲੇ ਪਾਸੋਂ ਤੁਹਾਨੂੰ ਦੇਖੋ ਪੂਰੀ ਗਰਮ ਹੈ। ਧੁੰਦਾਂ ਦੇ ਵਿੱਚ ਭਾਵੇਂ ਕੱਲਾ ਕੁੜਤਾ ਪਜਾਮਾ ਪਾ ਕੇ ਤੁਰੇ ਫਿਰਿਓ, ਤੁਹਾਨੂੰ ਕੋਟੀ ਪਾਉਣ ਦੀ ਲੋੜ ਨਹੀਂ ਪੈਣੀ।
ਸਾਡੇ WhatsApp number ਤੇ ਕਾਲ ਕਰੋ, ਮੈਸੇਜ ਕਰੋ। ਆਹ ਦੇਖੋ ਆਲ ਓਵਰ ਇੰਡੀਆ ਵਿੱਚ ਵੀ ਡਿਲੀਵਰੀ ਹੁੰਦੀ ਆ। ਦੇਖੋ ਜਿਹਦਾ ਹਿਮਾਚਲ ਜਾਣਾ ਆ ਭਾਜੀ, ਗੁਜਰਾਤ ਜਾਣਾ ਸੂਟ ਆ, ਹਰਿਆਣੇ, ਦਿੱਲੀ, ਕਸ਼ਮੀਰ, ਜਿੱਥੇ ਮਰਜ਼ੀ ਆਲ ਵਰਲਡ ਇੰਡੀਆ ਵਿੱਚ ਜਿੱਥੇ ਮਰਜ਼ੀ ਕਰਾ ਲਓ ਕੋਰੀਅਰ।
ਪਹਿਲਾਂ ਤਾਂ ਤੁਸੀਂ ਆਹ ਫੋਟੋ ਦੇਖ ਲਓ, ਸੋਹਣੀ ਲੱਗ ਰਹੀ ਹੈ ਨਾ ਜੈਕਟ? ਇਹ ਤੁਸੀਂ ਜੈਕਟ ਬਣਵਾ ਸਕਦੇ ਹੋ ਆਪਣੇ ਕੱਪੜਾ ਲੈ ਕੇ। ਆਹ ਦੇਖੋ, ਤੁਸੀਂ ਇੱਥੇ ਕੱਪੜਾ ਦੇਖ ਲਓ, ਕਿੰਨਾ ਵਧੀਆ ਕੱਪੜਾ ਇੱਥੇ ਅਵੇਲੇਬਲ ਹੈ। ਤੁਸੀਂ ਇਹ ਕੱਪੜਾ ਆਪ ਲੈ ਕੇ ਆਪਣੇ ਡਿਜ਼ਾਈਨ ਦਾ, ਆਪਣੇ ਨਾਪ ਦਾ ਬਣਵਾ ਸਕਦੇ ਹੋ। ਫੋਟੋ ਦੇਖ ਸਕਦੇ ਹੋ, ਫੋਟੋ 'ਚ ਕਿੰਨਾ ਸੋਹਣਾ ਲੱਗ ਰਿਹਾ, ਇਦੋਂ ਜ਼ਿਆਦਾ ਸੋਹਣਾ ਲੱਗਣ ਵਾਲਾ ਤੁਹਾਡੇ ਪਾਇਆ ਹੋਇਆ। ਹੁਣ ਜ਼ਰਾ ਨਿਗਾਹ ਮਾਰੋ ਆਹ ਫੋਟੋ ਤੇ, ਆਹ ਫੋਟੋ ਦੇ ਨਾਲ ਦਾ ਕੱਪੜਾ ਇੱਥੇ ਅਵੇਲੇਬਲ ਹੈ। ਜਿੰਨਾ ਮਰਜ਼ੀ ਵਧੀਆ ਕੱਪੜਾ ਲੈ ਲਓ, ਜਿੰਨਾ ਮਰਜ਼ੀ ਮਹਿੰਗੇ ਤੋਂ ਮਹਿੰਗਾ ਤੇ ਸਸਤੇ ਤੋਂ ਸਸਤਾ ਕੱਪੜਾ ਲੈ ਲਓ, ਸਾਰੇ ਅਵੇਲੇਬਲ ਨੇ।
ਇੰਟਰਨੈਟ ਤੋਂ ਲੋਕ ਫੋਟੋਆਂ ਖਿੱਚ ਖਿੱਚ ਕੇ ਇਹਨਾਂ ਕੋਲ ਕੱਪੜਾ ਲੈਣ ਵਾਸਤੇ ਆਉਂਦੇ ਨੇ। ਜਿਹੜਾ ਕੱਪੜਾ ਕਹੋਗੇ ਉਹੀ ਮਿਲ ਜੂ, ਜਿਹੜਾ ਡਿਜ਼ਾਈਨ ਕਹੋਗੇ ਉਹੀ ਮਿਲ ਜੂਗਾ। ਤੁਹਾਡੇ ਫੇਵਰਿਟ ਐਕਟਰ ਜਾਂ ਤੁਹਾਡੇ ਫੇਵਰਿਟ ਸਿੰਗਰ ਜਿਹੜੀਆਂ ਲੋਈਆਂ ਲੈਂਦੇ ਹੋ, ਤੁਸੀਂ ਉਹ ਲੋਈਆਂ ਵੀ ਇੱਥੋਂ ਲੈ ਸਕਦੇ ਹੋ। ਦੇਖ ਸਕਦੇ ਹੋ ਬੱਬੂ ਮਾਨ ਵਾਲੀ ਲੋਈ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਬੜੇ ਵਧੀਆ ਡਿਜ਼ਾਈਨ ਨੇ ਲੋਈਆਂ ਦੇ। ਆਪਾਂ ਪੁਰਾਣੇ ਟਾਈਮ 'ਚ ਪਾਉਂਦੇ ਆਏ ਸਿੰਗਲ ਕਲਰ, ਸਿੰਗਲ ਕਲਰ ਦੀ ਲੋਈ, ਪਰ ਹੁਣ ਇੱਥੇ ਪੁਰਾਣੇ ਡਿਜ਼ਾਈਨ ਨਹੀਂ, ਨਵੇਂ ਡਿਜ਼ਾਈਨ ਆ ਚੁੱਕੇ ਨੇ, ਜਿਵੇਂ ਤੁਸੀਂ ਫਿਲਮਾਂ ਤੇ ਗਾਣਿਆਂ 'ਚ ਦੇਖਦੇ ਹੋ। ਬੜੇ ਵਧੀਆ ਡਿਜ਼ਾਈਨ ਨੇ, ਜਿਹੜੇ ਮਰਜ਼ੀ ਡਿਜ਼ਾਈਨ ਦੀ ਤੁਸੀਂ ਲੋਈ ਲੈ ਸਕਦੇ ਹੋ। ਸਭ ਤੋਂ ਘੱਟ ਰੇਟ ਹੈ, ਸਭ ਤੋਂ ਬੈਸਟ ਕੱਪੜਾ।